ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ, ਇਹ ਲੰਗਿਆਣਾ ਪੁਰਾਣਾ ਹੈ, ਕਲਾਂ ਜਿਹਨੂੰ ਕਹਿ ਦਿੰਦੇ ਆ, ਵੱਡਾ ਪਿੰਡ, ਬਾਘਾ ਪੁਰਾਣਾ ਤਹਿਸੀਲ ਤੇ ਮੋਗਾ ਇਹਨੂੰ ਜ਼ਿਲ੍ਹਾ ਪੈਂਦਾ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵੱਲ ਨੂੰ ਜਦੋਂ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੱਸੋ ਬਾਈ ਨੂੰ ਬਹੁਤੇ ਵੀਰ ਜਾਣਦੇ ਆ ਜਿਹੜੇ ਨੀਲੀ ਰਾਵੀ ਨਸਲ ਦਾ ਸ਼ੌਂਕ ਰੱਖਦੇ ਆ, ਕਿਉਂਕਿ ਲੰਡਾ ਝੋਟਾ ਜਾਂ ਕੰਡੇ ਵਾਲਾ ਉਹ ਇਸ ਬਾਈ ਕੋਲ ਪਹਿਲਾਂ ਆਏ, ਇੱਥੋਂ ਵੀਡੀਓ ਵੀ ਤੁਸੀਂ ਉਹਨਾਂ ਦੀਆਂ ਦੇਖੀਆਂ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸਾਹਮਣੇ ਇੱਕ ਤੁਸੀਂ ਮੱਝ ਦੇਖ ਰਹੇ ਹੋ, ਇਹ ਬਾਈ ਨੇ ਵਿਕਾਊ ਕੀਤੀ ਹੈ, ਪਰ ਇਹਦਾ ਵੀਡੀਓ ਜਿਹੜੀ ਅੱਜ ਬਣਾ ਰਹੇ ਆ ਇਹ ਇੱਕ ਹੋਰ ਤਰੀਕੇ ਦੀ ਵੀਡੀਓ ਹੈ। ਪਹਿਲਾਂ ਅਸੀਂ ਅੱਜ ਹੀ ਪੋਸਟ ਸ਼ੇਅਰ ਕੀਤੀ ਸੀ ਵੀ ਇਹ ਮੱਝ ਦੀ ਵੀਡੀਓ ਤੁਹਾਨੂੰ ਛੇਤੀ ਦਿਖਾਵਾਂਗੇ, ਕਿਉਂਕਿ ਵੇਟ ਕਰ ਰਹੇ ਸੀ ਵੀ ਇਹ ਕਦੋਂ ਸੂੰਦੀ ਹੈ। ਹੁਣ ਇਹਨੇ ਅੱਗੇ ਕੱਟੀ ਨੂੰ ਜਨਮ ਦਿੱਤਾ ਹੈ, ਬੱਚਾ ਇਹਨੇ ਕੱਟੀ ਦਿੱਤੀ ਹੈ, ਇਹਦੇ ਬਾਰੇ ਗੱਲਬਾਤ ਕਰ ਲਾਂਗੇ। ਅੱਜ ਦੀ ਵੀਡੀਓ ਤੁਹਾਨੂੰ ਸਿਰਫ ਦਿਖਾਉਣੀ ਹੈ ਤੇ ਜਦੋਂ ਵੇਚਣੀ ਹੈ ਉਹ ਤਿਆਰ ਦੁੱਧ ਕਰਕੇ ਵੇਚਣੀ ਹੈ। ਪਹਿਲਾਂ ਵੀਡੀਓ ਬਣਾਉਣ ਦਾ ਕੀ ਚੱਕਰ ਹੈ, ਕਿਉਂ ਆਪਾਂ ਅੱਜ ਬਣਾ ਰਹੇ ਹਾਂ, ਆਪਾਂ ਬਾਈ ਨਾਲ ਗੱਲਬਾਤ ਕਰ ਲਾਂਗੇ। ਸੋ ਤੁਸੀਂ ਲਾਸਟ ਤੱਕ ਵੀਡੀਓ ਜ਼ਰੂਰ ਦੇਖੋ। ਇੱਕ ਤੁਹਾਨੂੰ ਚੰਗੇ ਦੁੱਧ ਵਾਲੀ ਮੱਝ ਨਸਲ ਨੀਲੀ ਰਾਵੀ ਚ ਪੈਂਦੀ ਹੈ, ਉਹ ਤੁਹਾਨੂੰ ਦਿਖਾਉਣ ਲੱਗੇ ਆ। ਤਾਂ ਉਹ ਗੱਲਬਾਤ ਕਰੀਏ ਤੇ ਫਿਰ ਇਹਨੂੰ ਤੋਰਾਂਗੇ, ਤੋਰ ਕੇ ਤੁਹਾਨੂੰ ਦਿਖਾਵਾਂਗੇ। ਸੁਖਦੀਪ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੁਖਦੀਪ, ਇਹ ਮੱਝ ਅੱਜ ਆਪਾਂ ਦਿਖਾ ਰਹੇ ਹਾਂ, ਪਹਿਲਾਂ ਤਾਂ ਇਹ ਦੱਸੀ ਵੀ ਆਪਾਂ ਵੇਚਾਂਗੇ ਇਹਨੂੰ, ਸੇਲ ਕਰਨਾ ਹੈ?
ਇਹ ਮੱਝ ਦਾ ਚੱਕਰ ਆਏ ਆ ਬਾਈ ਆਪਣਾ ਵੀ ਜੇ ਤਾਂ ਚੰਗੇ ਪੈਸੇ ਵੱਟੇ ਗਏ ਤਾਂ ਦੇ ਦਾਂਗੇ, ਪਰ ਵੀ ਦੁੱਧ ਤਿਆਰ ਕਰਕੇ ਵੀ ਦੇ ਦਾਂਗੇ ਆਪਾਂ।
ਹੂੰ ਠੀਕ ਹੈ,
ਤੇ ਕਿਉਂਕਿ ਪਿੱਛੋਂ ਆਪਾਂ ਜਦੋਂ ਲਈ ਸੀਗੀ ਪਿਛਲੇ ਸੂਏ ਵੀ ਆਪਣੇ ਲੱਖੇ ਕੋਲੇ ਰਹੀ ਆ ਇਹ, ਤੇ ਚੰਗਾ ਵਧੀਆ ਦੁੱਧ ਦਿੱਤਾ ਇਹਨੇ।
ਠੀਕ ਹੈ, ਠੀਕ ਹੈ,
ਤੇ ਉਹ ਤੋਂ ਬਾਅਦ ਐਤਕੀ ਲੇਟ ਬਣਾਈ ਤਾਂ ਲੇਟ ਸੀਗੀ ਪਿਛਲੀ ਵਾਰ ਨਾਲੋਂ ਪੰਜ ਸੱਤ ਮਹੀਨੇ ਰੁੱਕ ਕੇ ਵੀ ਮੇਲੇ ਤੇ ਲੈ ਜਾਵਾਂਗੇ।
ਹੂੰ ਠੀਕ ਹੈ,
ਤੇ ਪਰ ਉਹ ਫੇਰ ਵੀ ਅਸੀਂ ਜੋ ਇੱਕ ਵਾਰੀ ਸਾਹ ਛੱਡ ਕੇ ਵੇਖਿਆ ਵੀ ਕਈ ਵਾਰ ਪਸ਼ੂ ਨਹੀਂ ਰਹਿੰਦਾ, ਤੋਂ ਪਹਿਲੇ ਜੰਪ ਤੇ ਫੇਰ ਰਹਿ ਗਈ ਤੇ ਮੇਲੇ ਤੋਂ ਫੇਰ ਥੋੜਾ ਟਾਈਮ ਪਹਿਲਾਂ ਸੂਪੀ, ਤਾਂ ਕਰਕੇ।
ਹਾਂ ਠੀਕ ਹੈ। ਅੱਛਾ, ਦੁੱਧ ਦੀ ਕੀ ਆਸ ਕਰਦੇ ਹੋ, ਕਿੰਨਾ ਕੁ ਦੁੱਧ ਦੇ ਦੂਗੀ ਇਹ ਪਿਛਲੇ ਸੂਏ ਨੂੰ ਧਿਆਨ ਚ ਰੱਖ ਕੇ?
ਦੁੱਧ ਆਪਾਂ ਬਾਈ ਤੇਈ ਲੀਟਰ ਖੁੱਲਾ ਇੱਥੇ ਤੇਈ ਕਿਲੋ ਆਪਾਂ ਚਵਾ ਸਕਦੇ ਹਾਂ ਇਹਦਾ
ਯਾਨੀ ਵੀਹ ਤੋਂ ਬਾਹਰ ਦੁੱਧ ਇਹਦਾ ਆਪਾਂ ਤਿਆਰ ਕਰ ਲਾਂਗੇ
ਬੜੇ ਆਰਾਮ ਨਾਲ। ਵੀਹ ਤਾਂ ਹੋ ਸਕਦਾ ਥੋੜੇ ਦਿਨਾਂ ਤੱਕ ਹੀ ਚੜ ਜੇ ਇੱਥੇ ਤਾਂ, ਕਿਉਂਕਿ ਖਾਣ ਪੀਣ ਦੀ ਨਾ ਖੁੱਲੀ ਦੋ ਤਿੰਨਾਂ ਮਈਆਂ ਜਿੰਨੀ ਖੁਰਾਕ ਕੱਲੀ ਖਾਂਦੀ ਆ,
ਠੀਕ ਹੈ। ਅੱਛਾ, ਹੂੰ ਠੀਕ ਹੈ, ਮਤਲਬ ਖੁਰਾਕ ਚੰਗੀ ਖਾਂਦੀ ਹੈ,
ਬੜੀ ਨਜਾਇਜ਼ ਜ਼ਿਆਦਾ। ਤੇ ਬਾਕੀ ਆ ਮੂੰਹ ਮਾਂ ਦੀ ਜਿਵੇਂ ਮਰਜ਼ੀ ਹੱਥ ਹੁੱਥ ਪਾਈ ਚੱਲੀਏ, ਸੰਗ ਚ ਭਾਵੇਂ ਇਹਦੇ ਕੁਛ ਦੇ ਲਈਏ।
ਹੂੰ ਠੀਕ ਹੈ, ਠੀਕ ਹੈ।
ਤੇ
ਅੱਛਾ, ਇਹ ਕੱਟੀ ਜਿਹੜੀ ਇਹਨੇ ਦਿੱਤੀ ਹੈ ਸ਼ਾਨਦਾਰ ਬੋਲਦੀ ਹੈ?
ਇਹ ਸ਼ਾਨਦਾਰ ਦੀ ਹੈ।
ਠੀਕ ਹੈ। ਸੁਖਦੀਪ, ਇਹ ਦੱਸਦੀ ਵੀ ਅੱਜ ਫਿਰ ਆਪਾਂ ਇਹਦੀ ਹੁਣ ਵੀਡੀਓ ਬਣਾ ਰਹੇ ਹਾਂ, ਨਾ ਤਾਂ ਅੱਜ ਆਪਾਂ ਇਹਦਾ ਕੋਈ ਰੇਟ ਰੱਖਣਾ, ਨਾ ਆਪਾਂ ਹਜੇ ਇਹਨੂੰ ਵਿਕਾਊ ਕੀਤਾ ਹੈ। ਇਹ ਫਿਰ ਵੀਡੀਓ ਸਿਰਫ ਇਹ ਦਿਖਾਉਣ ਵਾਸਤੇ ਵੀ ਅੱਜ ਸੂਈ ਹੈ, ਵੀ ਦਿਨ ਕਿੰਨੇ ਹੋ ਗਏ।
ਇੱਕ ਤਾਂ ਇਹ ਪਤਾ ਲੱਗ ਜਾਂਦਾ ਕਿੰਨੇ ਕੁ ਦਿਨਾਂ 'ਚ ਪਸ਼ੂ ਨੇ ਤਿਆਰੀ ਫੜੀ ਦੁੱਧ ਦੀ।
ਹੂੰ
ਦੂਜਾ ਜਿਵੇਂ ਅੱਜ ਸਵੇਰ ਸੂਈ ਆ, ਸੋਹਣੀ ਤਿਆਰ ਹੋਈ ਸੀਗੀ, ਸੋਚਿਆ ਵੀ ਚਲੋ ਇੱਕ ਵੀਡੀਓ ਜੀ ਰਹਿ ਜਾਂਦੀ ਆ ਵੀ ਘਰੋਂ ਪਸ਼ੂ ਤਿਆਰ ਕੀਤਾ ਸੀ, ਤੇ ਨਾਲੇ ਆ ਜੇਰ ਦਿਖਾਈ ਜਾਊ ਵਿੱਚ ਕਲੀਅਰ ਪੈ ਗਈ ਆ।
ਠੀਕ ਹੈ, ਸਹੀ ਹੈ, ਠੀਕ ਹੈ। ਹੁਣ ਇਹਦਾ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਸ ਟਾਈਮ?
ਇਹ ਸਵੇਰ ਸੂਈ ਅੱਠ ਵਜੇ।
ਸਵੇਰ ਅੱਠ ਵਜੇ ਸੂਈ ਹੈ। ਆਪਾਂ ਲਗਭਗ ਇੱਕ ਵਜੇ ਦੇ ਆਸ-ਪਾਸ ਦਾ ਟਾਈਮ ਆ ਵੀਡੀਓ ਬਣਾ ਰਹੇ ਹਾਂ, ਸਾਢੇ ਬਾਰਾਂ ਇੱਕ ਹੋਊਗਾ।
ਹਾਂ,
ਦੁੱਧ ਇਹਦਾ ਕੁਛ ਚੋਇਆ ਜਾਂ ਉਹ ਭਰੇ ਖੜੀ ਉਵੇਂ?
ਨਹੀਂ ਚੋਇਆ ਇਹਦਾ ਥੋੜਾ ਜਿਹਾ, ਬੱਚੀ ਕੱਟੀ ਨੂੰ ਜਗਾ ਕੇ ਤੇ ਢਾਈ ਤਿੰਨ ਕਿਲੋ ਵਾਂਗੂ ਯਾਨੀ ਕਿ ਥਣਾਂ ਚੋਂ ਕੱਢਿਆ ਪ੍ਰੈਸ਼ਰ ਜਿਹਾ।
ਠੀਕ ਹੈ।
ਹੂੰ ਪਹਿਲਾਂ ਪਹਿਲਾਂ ਫੇਰ ਹੀ ਬੈਠੀ ਆ, ਥੋੜਾ ਜਿਹਾ ਥਾਂ ਪੱਕਾ ਆਪਣੇ ਤੇ ਬਹਿੰਦੀ ਨਹੀਂ ਸੀਗੀ, ਉਦੋਂ ਬਾਅਦ ਹੀ ਬੈਠੀ ਆ।
ਇਹ ਜੇਰ ਪੈਣ ਤੋਂ ਪਹਿਲਾਂ ਚੋਤਾ ਸੀ? ਅੱਛਾ, ਠੀਕ ਹੈ। ਅੱਛਾ, ਸੂਆ ਇਹ ਕਿੰਨਵਾਂ ਸੂਈ ਹੈ?
ਸੂਆ ਤੀਜਾ ਸਹੀ ਜਿਹੜੀ ਜਮ।
ਤੀਜਾ ਸੂਆ। ਖੋਲੀ ਨੂੰ ਤੋਰ ਕੇ ਬਾਈ। ਸੋ ਦੋਸਤੋ ਤੀਜਾ ਸੂਆ ਸੂਈ ਹੈ। ਵੈਸੇ ਤਾਂ ਮੈਂ ਹਿੰਟ ਸ਼ੁਰੂ ਚ ਹੀ ਦੇਤਾ ਸੀ ਵੀ ਮੱਝ ਵੇਚਣੀ ਆ, ਪਰ ਇਹ ਇਹਦੀ ਵੀਡੀਓ ਤਾਂ ਬਣਾਉਣ ਲੱਗਿਆ ਵੀ ਤਿਆਰੀ ਪਸ਼ੂ ਸੂਣ ਮੌਕੇ ਚੰਗੀ ਫੜਦਾ, ਤੇ ਉਹ ਯਾਦਾਂ ਜੀਆਂ ਵੀ ਬਣੀਆਂ ਰਹਿੰਦੀਆਂ, ਕੋਲ ਆਪਦੇ ਪ੍ਰੂਫ ਦੇ ਤੌਰ ਤੇ ਰਹਿੰਦਾ ਵੀ ਆਪਾਂ ਕੋਈ ਪਸ਼ੂ ਸੰਭਾਲਿਆ ਸੀ ਤੇ ਉਹਦੀ ਤਿਆਰੀ ਕਿੰਨੀ ਸੀ। ਦੂਜੀ ਗੱਲ ਜੇਰ ਵਗੈਰਾ ਕਲੀਅਰ ਹੋ ਜੂਗੀ। ਤੀਜਾ ਇਹ ਹੋ ਜੂਗਾ ਵੀ ਦਿਨ ਕਨਫਰਮ ਹੋ ਜਾਂਦੇ ਵੀ ਕਿੰਨੇ ਹੋ ਗਏ ਸੂਈ ਨੂੰ। ਸੋ ਅੱਜ ਦੇ ਦਿਨ 'ਚ ਇਹ ਪੰਜ ਅਗਸਤ ਨੂੰ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਸੂਆ ਇਹਦਾ ਤੀਜਾ ਹੈ। ਛੇਤੀ ਦੁੱਧ ਤੇ ਆ ਜਾਂਦੀ ਕਿਉਂਕਿ ਖੁਰਾਕ ਇਹ ਬਾਈ ਕਹਿੰਦਾ ਵੀ ਦੋ ਤਿੰਨ ਮੱਝਾਂ ਨੂੰ, ਦੋ ਤਿੰਨ ਮੱਝਾਂ ਦੀ ਖੁਰਾਕ ਇੱਕ ਹਿਸਾਬ ਨਾਲ ਖਾ ਲੈਂਦੀ ਹੈ, ਇੰਨੀ ਕੁ ਹਾਜ਼ਮ ਕਰਦੀ ਹੈ, ਕਪੈਸਿਟੀ ਇਹਦੀ ਇੰਨੀ ਕੁ ਹੈ। ਦੁੱਧ ਬਾਈ ਤੇਈ ਕਿਲੋ ਬਾਈ ਕਹਿੰਦਾ ਵੀ ਤਿਆਰ ਕਰ ਲਾਂਗੇ, ਪਰ ਤੁਸੀਂ ਵੀਹ ਤੋਂ ਬਾਹਰ ਮੰਨ ਲਓ ਵੀ ਇਹਦਾ ਦੁੱਧ ਤਿਆਰ ਕਰਕੇ ਫਿਰ ਇਹਨੂੰ ਵੇਚਣਾ ਹੈ। ਵੇਚਣਾ ਵੀ ਇਹ ਆ ਵੀ ਕੀਮਤ ਮੁੱਲ ਮੰਗ ਲੈਣਾ, ਜੇ ਕੋਈ ਵੀਰ ਮਨਪਸੰਦ ਮੁੱਲ ਉਹਨਾਂ ਭਰਦਾ ਹੋਊਗਾ ਕੋਈ ਸ਼ੌਕੀਨ ਵੀਰ ਤਾਂ ਉਸ ਹਿਸਾਬ ਤੇ ਫਿਰ ਸੌਦਾ ਹੋ ਜਾਊਗਾ, ਤੇ ਨਹੀਂ ਫਿਰ ਇਹਦੇ ਨਾਲ ਕੱਟੀ ਜਿਹੜੀ ਉਹ ਸ਼ਾਨਦਾਰ ਬੁੱਲ ਦੀ ਬਾਈ ਕੋਲ ਆ ਗਈ ਹੈ, ਫਿਰ ਅੱਗੇ ਜਿਹੜਾ ਉਹ ਕੱਟੀ ਜਿਹੜੀ ਉਹ ਰੱਖੀ ਜਾਊਗੀ ਬਰੀਡਿੰਗ ਤੇ ਕੰਮ ਜਿਹੜਾ ਉਹ ਹੁੰਦਾ ਰਹੂਗਾ। ਹਵਾਨਾ ਤੁਹਾਨੂੰ ਦੋਸਤੋ ਵੀਡੀਓ 'ਚੋਂ ਦਿਸਦਾ ਹੋਣਾ, ਚੰਗਾ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਜੇ ਆਪਾਂ ਇਹਨੂੰ ਚੋਣ ਤੋਂ ਪਹਿਲਾਂ ਵੀਡੀਓ ਬਣਾਉਂਦੇ ਫਿਰ ਕਿਆ ਬਾਤਾਂ ਹੀ ਹੋਣੀਆਂ ਸੀ, ਪਰ ਕਿਉਂਕਿ ਜੇਰ ਪੈਣ ਵਾਸਤੇ ਪਸ਼ੂ ਦਾ ਦੁੱਧ ਕੁਛ ਕੱਢਣਾ ਜ਼ਰੂਰੀ ਹੈ। ਹਵਾਨਾ ਢਿੱਲਾ ਹੋਊਗਾ, ਥਣਾਂ 'ਚ ਜੋਸ਼ ਘਟੂ, ਫੇਰ ਹੀ ਪਸ਼ੂ ਜਿਹੜਾ ਉਹ ਜੇਰ ਪਾਊਗਾ। ਸੋ ਇਹ ਤੁਸੀਂ ਹੁਣ ਢਿੱਲੇ ਥਣ ਦੇਖਦੇ ਹੋਵੋਗੇ ਕਿਉਂਕਿ ਢਾਈ ਤਿੰਨ ਕਿਲੋ ਦੁੱਧ ਚੋਇਆ, ਕੱਟੀ ਨੂੰ ਫੁੱਲ ਰਜਾਇਆ ਤੁਹਾਡੇ ਸਾਹਮਣੇ ਆ, ਮਸਤ ਹੋ ਕੇ ਬੈਠੀ ਹੈ। ਸੁਖਦੀਪ ਕੱਟੀ ਠਾਈ ਦੇ ਬਾਈ। ਸੋ ਕੱਟੀ ਵੀ ਤੁਹਾਨੂੰ ਦਿਖਾ ਦਿਆਂਗੇ। ਤੇ ਮੱਝ ਦੇਖੋ ਦੱਸੋ ਇਹਦੀ ਤਿਆਰੀ ਦੇਖੋ ਤੁਸੀਂ ਕਰਮ ਵਾਲੀ ਦੀ, ਇਦਾਂ ਦਾ ਰੁੱਖ ਇਹਦਾ, ਹਜੇ ਤਾਜ਼ੀ ਸੂਈ ਵੀ ਹੈ। ਬਾਕੀ ਤੁਹਾਨੂੰ ਮੈਂ ਇਹਦਾ ਹਵਾਨਾ ਫੇਰ ਦਿਖਾਊਂਗਾ ਇੱਕ ਵਾਰ ਫੇਰ ਤੋਰਾਂਗੇ।
ਤੇ ਦੂਜੀ ਗੱਲ ਬਈ ਇਹ ਨਾ ਮੱਝ ਇਹਦੀ ਖਾਸੀਅਤ ਇੱਕ ਹੋਰ ਆ, ਦਸ ਪੰਦਰਾਂ ਦਿਨ ਬੱਚੇ ਦਾ ਕਰੂਗੀ ਨਹੀਂ, ਬਾਅਦ ਚ ਜਿਵੇਂ ਗਾਂ ਤਾਂ ਫੇਰ ਹਜੇ ਪੰਜ ਸੱਤ ਮਿੰਟ ਲਾਉਂਦੀ ਹੋਊ ਲਾਉਣ ਲੱਗੀ ਦੁੱਧ, ਇਹਦਾ ਵਾ ਬਾਲਟੀ ਚੱਕੀ ਨਾਲ ਦੀ ਨਾਲ ਲਾ ਲੈਂਦੀ ਬਿਨਾਂ ਬੱਚੇ ਤੋਂ, ਬੜੀ
ਹੂੰ ਠੀਕ ਹੈ। ਹੂੰ ਹੂੰ ਸ਼ੋਮੀ ਪਸਮ ਆਉਂਦੀ। ਠੀਕ ਹੈ। ਸੋ ਦੋਸਤੋ ਲੰਬਾ ਟਾਈਮ ਇਸ ਤਰੀਕੇ ਨਾਲ ਦੁੱਧ ਪਿਆਉਂਦੀ ਹੈ। ਤੇ ਇਹ ਕੱਟੀ ਸ਼ਾਨਦਾਰ ਬੁੱਲਦੀ ਹੈ, ਲਗਭਗ ਮੈਂ ਇਹ ਮੰਨੂਗਾ ਵੀ ਆਪਦੀ ਮਾਂ ਤੇ ਹੀ ਗਈ ਵੀ ਕੱਟੀ ਹੈ, ਮੱਝ ਤੇ ਹੀ ਗਈ ਹੈ। ਉਸੇ ਤਰ੍ਹਾਂ ਅੱਖ ਜਿਹੜੀ ਆਈ ਹੈ, ਸੋ ਮੱਝ ਦੀ ਅੱਖ ਤੁਸੀਂ ਦੇਖ ਲਓ ਤੇ ਸੇਮ ਅੱਖ ਕੱਟੀ ਦੀ ਹੈ।
ਥੋੜੀ।
ਤੇ ਉਹਨਾਂ ਕੁ ਇਹ ਮੱਝ ਦੇ ਪੈਰ ਜਿਹੜੇ ਪਿਛਲੇ ਵਾਈਟ ਦਿਸਦੇ ਆ, ਤੇ ਐਵੇਂ ਜਿਹੀ ਕੱਟੀ ਦਾ ਇੱਕ ਖੁਰ ਜਿਹੜਾ ਉਹ ਵਾਈਟ ਆ, ਬਾਕੀ ਪੈਰ ਜਿਹੜੇ ਉਹ ਬਲੈਕ ਹੀ ਦਿਸਦੇ ਆ, ਖੁਰੀ ਇਹਦੀ ਵਾਈਟ ਹੈ।
ਤੇ ਇੱਕ ਗੱਲ ਹੋਰ ਵੀ ਬਈ, ਕਿਸੇ ਨਾਲ ਸੌਦਾ ਹੁੰਦਾ ਵੀ ਆ ਬਾਅਦ ਚੋਂ, ਆ ਕੱਟੀ ਜਿਵੇਂ ਦੀ ਮਰਜ਼ੀ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਜੇ ਗੱਭਣ ਦੀ ਬਣਾਈ ਤਾਂ ਵੀ ਆਪਾਂ ਕੱਟੀ ਰੱਖ ਵੀ ਲਵਾਂਗੇ ਪੰਜਾਹ ਹਜ਼ਾਰ ਭਾਵੇਂ ਅਗਲਾ ਘੱਟ ਸੌਦਾ ਕਰ ਲਊ।
ਹੂੰ ਹੂੰ ਠੀਕ ਹੈ, ਓਕੇ।
ਹੂੰ
ਸੋ ਕੱਟੀ ਬਾਈ ਕਹਿੰਦਾ ਵੀ ਪੰਜਾਹ ਹਜ਼ਾਰ ਚ ਰੱਖ ਲੂੰਗਾ, ਜੇ ਕੋਈ ਵੀਰ ਸੌਦਾ ਕਰਨਾ ਚਾਹੂਗਾ ਕੱਟੀ ਭਾਵੇਂ ਛੱਡ ਦੇਵੇ, ਕਿਉਂਕਿ ਪੰਦਰਾਂ ਕੁ ਦਿਨਾਂ ਬਾਅਦ ਹੀ ਬਾਈ ਕਹਿੰਦਾ ਵੀ ਇਹ ਮੱਝ ਕੱਟੀ ਦੀ ਕੋਈ ਜ਼ਰੂਰਤ ਨਹੀਂ ਇਹਨੂੰ ਰਹਿ ਜਾਣੀ। ਸੋ ਥੱਲੇ ਮਾਰਨੀ ਬਾਈ, ਉਹਨੇ ਬਾਲਟੀ ਚ ਮਾਰੀ।
ਮਾਰੀਏ ਚਾਰ ਤਾਂ ਬਾਲਟੀ ਚ ਹੋਰ ਥੱਲੇ ਲੱਗਣ ਠੀਕ ਹੈ।
ਦੋਸਤੋ ਹੁਣ ਥਣ ਕੇਰਾਂ ਦੇਖ ਲਓ, ਇਹਨੂੰ ਪਸਮਾ ਹੀ ਲੈਨੇ, ਤੁਹਾਨੂੰ ਭਰਦੀ ਥਣ ਵੀ ਦੱਸ ਜੂ, ਕਿਉਂਕਿ ਫੇਰ ਹੀ ਪਤਾ ਲੱਗਣਾ ਹੁੰਦਾ ਵੀ ਪਸ਼ੂ ਦਾ ਦੁੱਧ ਕਿੰਨਾ ਕੁ ਚੋਇਆ ਹੋਊਗਾ। ਸੋ ਸ਼ੌਂਕੀਆ ਵੀਡੀਓ ਸਮਝ ਲਓ ਤੁਸੀਂ ਹੁਣ ਤਾਂ ਦੋਸਤੋ, ਕਿਉਂਕਿ ਇੱਕ ਸਬੂਤ ਹੀ ਹੈ ਵੀ ਇਹ ਮੱਝ ਇਸ ਤਰੀਕ ਨੂੰ ਸੂਈ ਹੈ।
ਆਪਾਂ ਤਾਂ ਕਈਆਂ ਦਿਨਾਂ ਦੇ ਸਵਾਉਂਦੇ ਸੀ, ਪਰ ਦਿਨ ਕਾਫੀ ਲੈ ਗਈ ਉੱਤੇ।
ਸਹੀ ਹੈ। ਸੋ ਦੋਸਤੋ ਇਹਦੀਆਂ ਵੀਡੀਓ ਫੋਟੋ ਜਿਹੜੀਆਂ ਕਾਫੀ ਦਿਨਾਂ ਦੀਆਂ ਸਾਡੇ ਕੋਲ ਨਿੱਤ ਵਾਂਗੂ ਖਿੱਚ ਕੇ ਰੱਖ ਲੈਂਦੇ ਸੀ ਵੀ ਮੱਝ ਤਿਆਰੀ ਕਿਵੇਂ ਕਰ ਰਹੀ ਹੈ। ਸੋ ਧਾਰਾਂ ਸਾਫ ਸੁਥਰੀਆਂ ਕਰ ਕਰਨੀ ਹੌਲੀ ਕੁਛ ਕੇ ਬਸ
ਕਰ ਦਿੰਦੇ ਕਰਨੀ ਤਾਂ ਹੋਰ ਕੱਢ ਲਈ ਪਹਿਲਾਂ
ਬਸ ਨਹੀਂ ਬਾਅਦ ਚ ਝੋਲੀ ਕੇਰਾਂ ਛੱਡ ਦੇ ਸਕਦੀ। ਦੋਸਤੋ ਕੇਰਾਂ ਤੁਸੀਂ ਇਸ ਮੱਝ ਨੂੰ ਵੈਸੇ ਦੇਖੋ, ਪਸਮਾਉਣ ਦੇ ਮੱਝ ਨੂੰ ਹਜੇ ਇਹਦਾ ਗੇੜਾ ਕਢਾ ਨਹੀਂ ਸਕਦੀ, ਬਾਅਦ ਚ ਚੋਵਾਂਗੇ।
ਮੱਝ ਦਾ
ਹਾਂ, ਤੇ ਇੱਕ ਗੇੜਾ ਹੋਰ ਦੋਸਤੋ ਇਹਦਾ ਕਢਾਉਣੇ ਆ। ਇਹਦੀ ਪੂਛ ਫੜੀ ਸਕਦੀ, ਪੂਛ ਫੜ ਕੇ ਮਾੜੀ ਜੀ ਹਿਲਾ ਦੇ ਜੀ। ਸੋ ਦੇਖੋ ਦੋਸਤੋ ਇਹਦਾ ਹਵਾਨਾ ਕਰਮ ਵਾਲੀ ਦਾ ਜਿਹੜਾ ਤਿਆਰ ਹੈ, ਮਾੜੀ ਜੀ ਤੋਰ ਦੇ ਪੂਛ ਫੜ ਕੇ ਜਾਂ ਐਵੇਂ ਹੀ ਹੱਕ ਦੇ ਭਾਵੇਂ ਗਾਂਹ। ਸੋ ਫੇਰ ਦੇਖੋ ਮੱਝ ਦੀ ਤਿਆਰੀ, ਛੱਡ ਦੇ ਪੂਛ ਉਹ ਖਿੱਚ ਲਾ ਸਕਦੀ।
ਤੁਰ ਪਾ ਅੱਗੇ
ਸੋ ਇਦਾਂ ਦਾ ਹਵਾਨਾ ਬਣਾ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਹਜੇ ਹੁਣੇ ਹੀ ਸੂਈ ਹੈ ਦੱਸੋ, ਕੇਰਾਂ ਪਸ਼ੂ ਢਿੱਲਾ ਜਿਹਾ ਪੈ ਜਾਂਦਾ,
ਫੇਰ ਆ ਦੇ ਬਸਮਾ
ਤਾਜੀ ਸੂਈ ਵੀ ਹੈ ਦੱਸੋ। ਤੇ ਬਾਕੀ ਜਿੱਥੇ ਮਰਜ਼ੀ ਖੜ ਕੇ ਤੁਸੀਂ ਇਹਦੇ ਥਣ ਪਲੋਸਣ ਲੱਗ ਪਓਗੇ, ਉੱਥੇ ਹੀ ਖੜ ਜਾਣਾ ਇਹਨੇ, ਇਦਾਂ ਦੀ ਮੱਝ ਹੈ। ਸੋ ਆਸ ਤਾਂ ਸੀ ਵੀ ਜੇ ਮੇਲੇ ਦੇ ਨੇੜੇ ਆ ਜਾਂਦੀ ਹੈ ਤਾਂ ਫਿਰ ਮੇਲਾ ਦਿਖਾਉਣਾ ਸੀ ਇਹਨੂੰ ਹੁਣ।
ਇੱਕ ਨਾ ਜਿਵੇਂ ਹੁੰਦਾ, ਚਲੋ ਵੈਸੇ ਆ ਵੀਡੀਓ ਵਾਲੇ ਮੁੱਦੇ ਤੋਂ ਅਲੱਗ ਹਟ ਕੇ ਗੱਲ ਆ, ਜਿਵੇਂ ਨੀਲੀ ਤੇ ਰਾਵੀ ਆਪਾਂ ਕਹਿ ਦਿੰਨੇ ਆ, ਇਹ ਦੋ ਹੁੰਦੀਆਂ ਜਾਂ ਨੀਲੀ ਜਾਂ ਰਾਵੀ ਹਨਾ, ਇਹ ਰਾਵੀ ਵਾਲਾ ਪੱਖ ਜ਼ਿਆਦੇ ਆ ਇਹਦੇ ਚ।
ਹੂੰ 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 ਠੀਕ ਹੈ, ਬੋਲਾ ਨਾ ਪੈ ਸਕਦੀ। ਸੋ ਫਿਰ ਤੁਸੀਂ ਇਹਦਾ ਹਵਾਨਾ ਇਸ ਸਾਈਡ ਤੋਂ ਵੀ ਦੇਖੋ, ਢਾਂਚਾ ਦੇਖੋ ਸਕਦੀ, ਧੁੱਪ 'ਚ ਹੀ ਫੇਰ ਤੋਰ ਦੇ ਬਈ। ਸੋ ਇਹਦੀ ਤਿਆਰੀ ਤੁਸੀਂ ਦੇਖ ਲਓ, ਇਦਾਂ ਦਾ ਹਵਾਨਾ ਬਣਾ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ। ਇਹ ਦੁੱਧ ਕੁਛ ਚੋਣ ਤੋਂ ਬਾਅਦ ਦੀ ਵੀਡੀਓ ਹੈ, ਇਹ ਗੱਲ ਧਿਆਨ 'ਚ ਰੱਖਿਓ। ਥੋੜਾ ਜਿਹਾ ਹਵਾਨਾ ਪਹਿਲਾਂ ਨਾਲੋਂ ਢਿੱਲਾ ਪਿਆ ਹੈ। ਸੁਬਾਹ ਦੀ ਜਿਹੜੀ ਫੋਟੋ ਹੈ ਉਹ ਬਾਈ ਕੋਲ ਹੈਗੀ ਹੈ, ਸ਼ਾਇਦ ਮੋਬਾਈਲ ਦੇ ਵਿੱਚ ਸੇਵ ਹੀ ਹੋਵੇ, ਤਾਂ ਤੁਸੀਂ ਉਹ ਫੋਟੋ ਵੀ ਦੇਖ ਲਓਗੇ। ਉਦੋਂ ਹੋਰ ਵੀ ਜ਼ਿਆਦਾ ਟਾਈਟ ਹਵਾਨੇ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ। ਜੇਰ ਇਹਦੀ ਜਿਹੜੀ ਉਹ ਇੱਧਰ ਬੱਠਲ 'ਚ ਪਈ ਹੈ, ਟੋਕਰੇ ਥੱਲੇ ਹੈ, ਇਹ ਤੁਸੀਂ ਦੇਖ ਸਕਦੇ ਹੋ। ਮੈਂ ਜਾਣ ਕੇ ਨਹੀਂ ਦਿਖਾਈ ਇਹ। ਸੁਖਦੀਪ ਆ ਟੋਕਰਾ ਮਾੜਾ ਚੱਕ ਹੀ ਦੇ ਉੱਤੋਂ, ਤੋਂ ਥੋੜਾ ਦੂਰ ਤੋਂ ਤੁਹਾਨੂੰ ਦਿਖਾ ਹੀ ਦਿੰਨੇ ਆ ਵੀ ਜੇਰ ਜਿਹੜੀ ਇਹਦੀ ਪੈ ਗਈ ਸੀ ਉਹ ਸਾਹਮਣੇ ਬੱਠਲ 'ਚ ਹੈ। ਠੀਕ ਹੈ ਸੁਖਦੀਪ, ਓਕੇ। ਸੋ ਇਹ ਦੱਸੋ ਮੱਝ ਤੁਸੀਂ ਅੱਜ ਸ਼ੌਂਕੀਆ ਦੇਖ ਲਓ ਜਾਂ ਵਿਕਰੀ ਵਾਸਤੇ ਸਮਝ ਲਓ, ਤੁਸੀਂ ਗੱਲਬਾਤ ਕਰ ਸਕਦੇ ਹੋ। ਇੰਨਾ ਦੁੱਧ ਬਾਈ ਹੋਰੀ ਕਹਿੰਦੇ ਵੀ ਅਸੀਂ ਤਿਆਰ ਕਰ ਦਿਆਂਗੇ, ਜੇ ਕੋਈ ਵੀਰ ਪਸੰਦ ਕਰਦਾ ਫਿਰ ਇਹਨੂੰ ਵੇਚ ਵੀ ਦੇਣਾ। ਜੇ ਨਾ ਦੁੱਧ ਇੰਨਾ ਤਿਆਰ ਹੋਇਆ ਜਾਂ ਕਿਸੇ ਘਰ ਦਾ ਅੰਜਲ ਨਾ ਹੋਇਆ ਤਾਂ ਫਿਰ ਹੋ ਸਕਦਾ ਜੇ ਪੀਕ ਲੈਵਲ ਕਈ ਪਸ਼ੂ ਲੰਬਾ ਰੱਖ ਜਾਂਦੇ ਆ ਤਾਂ ਫਿਰ ਤੁਹਾਨੂੰ ਇਹ ਮੇਲਿਆਂ ਦੇ ਵਿੱਚ ਵੀ ਦਿਖਾ ਦਿਆਂਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।